ਬਜਟ ਆ ਰਿਹਾ ਜੀ, ਬਜਟ ਆ ਰਿਹਾ ਜੀ, ਬਜਟ ਆ ਰਿਹਾ। ਇਹ ਗੱਲ ਕਰਦੇ ਨੂੰ ਘੱਟੋ ਘੱਟ 15 ਦਿਨ ਹੋ ਗਏ ਸੀ ਵੀ ਬਜਟ ਆਉਣਾ ਜੀ। ਹਾਲਾਂਕਿ ਪਤਾ ਹੁੰਦਾ ਆਪਾਂ ਨੂੰ, ਜਿੱਦੇ ਦੀ ਸੁਰਤ ਸਾਂਭੀ ਹੈ ਤੇ ਇਹ ਗੱਲ ਪਤਾ ਲੱਗੀ ਹੈ ਵੀ ਐਂ ਕਰਕੇ ਬਜਟ ਆਉਂਦਾ ਹੁੰਦਾ, ਉਹਦੇ 'ਚ ਸਾਰਾ ਲੇਖਾ ਜੋਖਾ ਹੁੰਦਾ ਸਾਲ ਦਾ। ਅੱਜ ਤੱਕ ਨਹੀਂ ਮੈਂ ਵੇਖਿਆ ਵੀ ਬਜਟ ਦੇ ਵਿੱਚ ਕੋਈ ਚੀਜ਼ ਉਹਨਾਂ ਨੇ ਕਿਹਾ ਵੀ ਸਸਤੀ ਹੋ ਗਈ ਤੇ ਉਹ ਆਪਾਂ ਨੂੰ ਮਾਰਕੀਟ ਤੋਂ ਸਸਤੀ ਮਿਲ ਗਈ ਹੋਵੇ। ਮਹਿੰਗੀ ਭਾਵੇਂ ਪਹਿਲਾਂ ਮਿਲਣ ਲੱਗ ਜੇ ਵੀ ਬਜਟ ਆਉਣਾ ਜੀ, ਬਜਟ ਆ ਜੀ, ਮਹਿੰਗੀ ਹੋਣੀ ਹੈ, ਤੇ ਉਹ ਦੁਕਾਨ ਤੇ ਮਹਿੰਗੀ ਪਹਿਲਾਂ ਪਈ ਹੋਊਗੀ। ਤੇ ਨਾ ਆਪਾਂ ਨੂੰ ਆਮ ਬੰਦੇ ਦੀ ਜ਼ਿੰਦਗੀ ਨੂੰ ਬਜਟ ਨਾਲ ਅੱਜ ਤੱਕ ਕਦੇ ਕੋਈ ਫਰਕ ਪਿਆਗਾ। ਫਰਕ ਕਿਹਨੂੰ ਪੈਂਦਾਗਾ? ਤਾਹਾਂ ਵਾਲਿਆਂ ਨੂੰ। ਤੇ ਆ ਜਿਹੜਾ ਹੁਣ ਬਜਟ ਪੇਸ਼ ਹੋਇਆਗਾ, ਇਹ ਵੀ ਤਾਹਾਂ ਵਾਲਿਆਂ ਵਾਸਤੇ ਹੀ ਹੋਇਆਗਾ ਪੇਸ਼। ਇਹਦੇ ਵਿੱਚ ਜਿਵੇਂ ਪਹਿਲਾਂ ਰੋਡ ਕੋਰੀਡੋਰਸ ਬਣਾਏ ਆ, ਹੁਣ ਇਹਨਾਂ ਨੇ ਜਿਹੜੇ ਮਾੜੇ ਮੋਟੇ ਰਹਿ ਗਏ ਉਹ ਰੋਡ ਕੋਰੀਡੋਰਸ ਬਣਾਉਣੇ ਆ, ਕਿਉਂਕਿ ਸਾਊਥ ਵਾਲੇ ਪਾਸੇ ਜ਼ਿਆਦਾ ਬਣੇ ਨਹੀਂ, ਨਾਰਥ ਵਾਲੇ ਪਾਸੇ ਬਣੇ ਸੀਗੇ। ਕਿਉਂਕਿ ਜਿਹੜਾ ਇਹਨਾਂ ਨੇ ਆਉਣ ਵਾਲਾ ਪਲੈਨਿੰਗ ਹੈ ਜਿਹੜੀ ਇਹਨਾਂ ਦੀ ਲੌਂਗ ਟਰਮ, ਜਿਹੜਾ ਨਿਊ ਵਰਲਡ ਆਰਡਰ ਹੈ, ਉਹਦੇ ਮੁਤਾਬਕ ਵੀ ਸਿਲਕ ਰੂਟ ਖੋਲ੍ਹਿਆ ਜਾਊਗਾ ਤੇ ਉਦੋਂ ਜਿਹੜੇ ਆਪਣੇ ਦੋ ਕੀ ਕਹੀਏ ਹੁਣ ਸਿਆਣੇ ਬੰਦੇ ਆ ਜਾਂ ਸਿਆਣੀ ਆ ਜਿਹੜੀ ਸਾਰੀ ਇੰਡੀਆ ਦਾ ਮੈਂ ਲਓ ਵੀ ਸਰਮਾਇਆ ਰੱਖੀ ਬੈਠੇ ਆ, ਉਹ ਦੋ ਜਣਿਆਂ ਦੇ ਹਿਸਾਬ ਨਾਲ ਸਰਕਾਰਾਂ ਚੱਲਦੀਆਂ ਤੇ ਨੀਤੀਆਂ ਬਣਦੀਆਂ। ਉਹਨਾਂ ਦੇ ਹਿਸਾਬ ਦੇ ਮੁਤਾਬਕ ਸੜਕਾਂ ਪਹਿਲਾਂ ਬਣਾਤੀਆਂ, ਸਾਰਾ ਕੁਝ ਰੈਡੀ ਕਰਕੇ ਦੇਤਾ ਉਹਨਾਂ ਨੂੰ ਵੀ ਚੱਲ ਜੇ ਉਹ ਇਨ ਕੇਸ 10, 20, 50 ਸਾਲ ਲੱਗ ਗਏ ਉਸ ਚੀਜ਼ ਨੂੰ ਆਉਣ 'ਚ ਤੇ ਉਹਨਾਂ ਦੀ ਅਗਲੀ ਪੀੜ੍ਹੀ ਆ ਗਈ ਤਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਹੁਣ ਤੋਂ ਹੀ ਉਹਦੀ ਤਿਆਰੀ ਹੋ ਚੁੱਕੀ ਹੈ। ਉਹ ਸਾਊਥ ਵਾਲੇ ਪਾਸੇ ਬਣੀਆਂ ਨਹੀਂ ਸੀ, ਉਧਰ ਵੀ ਬਣਾਵਾਂਗੇ ਕਹਿੰਦੇ ਉਹ ਜਿਹੀਆਂ ਸੜਕਾਂ ਅਸੀਂ, ਤੇ ਬਾਕੀ ਰੇਲ ਕੋਰੀਡੋਰਸ ਬਣਾਵਾਂਗੇ। ਹੁਣ ਕਹਿੰਦੇ ਵੀ ਰੇਲ ਗੱਡੀਆਂ ਤੋਂ ਵੀ ਸਿੱਧਾ ਮਾਲ ਚੱਕਿਆ ਤੇ ਡੱਬਿਆਂ 'ਚ ਭਰਿਆ ਤੇ ਬਾਰਡਰ ਟਪਾਤਾ, ਯੂਰਪ ਤੱਕ ਡਾਇਰੈਕਟ ਜਾਇਆ ਕਰੂ। ਜਾਇਆ ਕੀ ਕਰੂਗਾ? ਆਪਣੇ ਤੇਰੇ ਮੇਰੇ ਵਰਗੇ ਦੀ ਜਿਹੜੀ ਅੱਜ ਆਪਾਂ ਰੋਲਦੇ ਆ ਮੰਡੀਆਂ 'ਚ ਫਸਲ, ਉਹ ਫਸਲ ਉਹ ਜਿਹਾ ਕੁਝ ਜਾਇਆ ਕਰੂਗਾ। ਇਹ ਆਈ ਹੈ ਇੱਕ ਤਾਂ ਇਹਦੇ ਵਿੱਚ ਆਪਣੇ ਜਿਹੜਾ ਬਜਟ ਆਪਾਂ ਉਡੀਕ ਰਹੇ ਸੀ। ਦੂਜੀ ਗੱਲ ਇਹ ਆਈ ਹੈ ਵੀ ਜਿਹੜੇ ਕਹਿੰਦੀ ਜੀ ਆਪਰੇਸ਼ਨ ਸੰਧੂਰ ਦੀ, ਤਾਂ ਵੈਸੇ ਪੈਸਾ ਤਾਂ ਸਭ ਤੋਂ ਵੱਧ ਇਹਨਾਂ ਦਾ ਖਰਚ ਹੋਇਆਗਾ ਆਪਰੇਸ਼ਨ ਸੰਧੂਰ ਦੀ ਐਡਵਰਟੀਜ਼ਮੈਂਟ ਕਰਨ ਦੇ, ਉਹਦੀ ਪ੍ਰਮੋਸ਼ਨ ਕਰਨ ਤੇ। ਓਨਾ ਖਰਚਾ ਉੱਥੇ ਨਹੀਂ ਹੋਇਆ ਹੋਣਾ ਜਿਹੜਾ ਐਕਚੁਅਲ ਐਗਜ਼ੀਕਿਊਟ ਕਰਨ ਤੇ ਨਹੀਂ ਹੋਇਆ ਹੋਣਾ, ਜਿੰਨਾ ਨੂੰ ਐਡ ਕਰਨ ਤੇ। ਕਿਉਂਕਿ ਆ ਇੱਥੇ ਸਾਡੇ ਨੇੜੇ ਵੀ ਜਿਹੜਾ ਕੈਂਟ ਏਰੀਆ, ਉਹਦੇ ਬਾਹਰ ਇਹਨਾਂ ਨੇ ਸਕਰੀਨਾਂ ਲਾ ਕੇ ਲੋਕਾਂ ਨੂੰ ਦਿਖਾ ਰਿਹਾ ਵੀ ਅਸੀਂ ਆਪਰੇਸ਼ਨ ਸੰਧੂਰ ਕੀਤਾ ਹੈ। ਵੈਸੇ ਤਾਂ ਲੋਕਾਂ ਨੂੰ ਦੇਖੋ ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਸਾਡੇ ਫੌਜੀ ਵੀਰ ਹੈ ਉਹ ਸਾਡੇ ਨਾਲੋਂ ਬਹੁਤ ਮੰਨ ਕੇ ਚਲੋ ਵੀ ਮੈਂਟਲੀ ਤੇ ਫਿਜ਼ੀਕਲੀ ਸਟਰੋਂਗ ਹੈ, ਤਾਂ ਹੀ ਉਹ ਦੇਸ਼ ਦੀ ਰੱਖਿਆ ਕਰਦੇ ਆ ਤੇ ਤਾਂ ਹੀ ਉਹ ਸਾਡੇ ਤੋਂ ਬੈਟਰ ਨੇ। ਆਪਾਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਤੇ ਜਿਹੜੇ ਉੱਪਰ ਬੈਠੇ ਆ, ਜਿਹੜੇ ਇਹਨਾਂ ਨੂੰ ਪੈਸੇ ਦਿੰਦੇ ਆ, ਤਨਖਾਹਾਂ ਦਿੰਦੇ ਆ, ਉਹ ਵੀ ਨਹੀਂ ਕਰ ਸਕਦੇ, ਕਿਉਂਕਿ ਬਾਰਡਰ ਤੇ ਆਮ ਬੰਦਾ, ਆਮ ਫੌਜੀ, ਕਿਸੇ ਦਾ ਭਰਾ, ਕਿਸੇ ਦਾ ਭਾਈ, ਕਿਸੇ ਦਾ ਪੁੱਤ ਖੜਾ ਗਾ ਤੇ ਉਹਦੇ ਤੇ ਜ਼ਿਆਦਾ ਖਰਚਾ ਹੋ ਗਿਆ ਕਹਿੰਦੇ ਸਾਡਾ। ਫਿਰ ਇਸ ਕਰਕੇ ਅਸੀਂ ਬਜਟ ਐਲੋਕੇਸ਼ਨ ਵਧਾਤੀ ਡਿਫੈਂਸ ਸੈਕਟਰ ਦੇ ਵਿੱਚ। ਚਲੋ ਚੰਗੀ ਗੱਲ ਹੈ ਵੀ ਆਸੇ-ਪਾਸੇ ਆਪਣੀ ਬਣਦੀ ਨਹੀਂ, ਆਪਾਂ ਸਾਰੇ ਗੁਆਂਢੀਆਂ ਨਾਲ ਤਾਂ ਆਪਾਂ ਵਿਗਾੜ ਰੱਖੀ ਆ। ਦੇਖੋ ਆਪਾਂ ਨੇ ਤੋਂ ਖਾ ਕੇ ਲੈ ਕੇ ਰੋਟੀ ਖਾਣ ਵਾਲਾ ਬੰਗਲਾਦੇਸ਼ ਅੱਖਾਂ ਕੱਢਦਾ ਹੈ, ਸ਼੍ਰੀਲੰਕਾ ਅੱਖਾਂ ਕੱਢਦਾ ਹੈ, ਮਾਲਦੀਵਸ ਆਪਣੇ ਪੱਖ ਸੀ ਉਹ ਅੱਖਾਂ ਕੱਢਣ ਲਾ ਲਿਆ ਆਪਾਂ। ਪਿਛਲੇ 10-12 ਸਾਲਾਂ ਦੇ ਵਿੱਚ ਆਪਾਂ ਆਂਢ ਗੁਆਂਢ ਨਾਲ ਬੜਾ ਵਿਗਾੜ ਲਈ ਆ। ਹੁਣ ਉਹਦੇ ਕਹਿਣ ਨੂੰ ਵੀ ਹੁਣ ਡਾਂਗ ਤਾਂ ਲੈ ਕੇ ਬੈਠਣਾ ਪਊ, ਨਹੀਂ ਪਤਾ ਕਿੱਧਰੋਂ ਕੌਣ ਇੱਟ ਮਾਰੇ। ਤੇ ਇੱਕ ਹੋਰ ਪੰਜਾਬੀਆਂ ਲਈ ਉਹਨਾਂ ਨੇ ਵਧੀਆ ਕੰਮ ਕਰਤਾ।
ਵੀ ਜਿਹੜੀ ਆਪਾਂ ਬੱਚੇ ਦੀ ਫੀਸ ਭਰਦੇ ਸੀਗੇ, ਬਾਹਰ ਕੈਨੇਡਾ ਜਾਂਦਾ ਸੀ ਜਦੋਂ ਬੱਚਾ, ਉਹਦੇ ਤੇ 7 ਲੱਖ ਤੋਂ ਉੱਤੇ ਦੀ ਟ੍ਰਾਂਜੈਕਸ਼ਨ ਤੇ ਲੱਗਦਾ ਸੀਗਾ TCS 5%। ਉਹਦੇ ਵਿੱਚ ਇੱਕ ਤਾਂ ਇਹਨਾਂ ਨੇ ਅਮਾਉਂਟ ਵਧਾਤੀ ਵੀ ਉਹਨੂੰ 10 ਲੱਖ ਕਰਤਾ, ਤੇ ਇੱਕ ਉਹਤੇ ਦਾ ਟੈਕਸ ਘਟਾਤਾ, ਉਹਨੂੰ 2% ਕਰਤਾ। ਕਾਰਨ ਵੀ ਹੁਣ ਆਪਣੇ ਵਾਲੇ ਤਾਂ ਬਾਹਰ ਜਾਣੋਂ ਹਟ ਗਏ, ਨਹੀਂ ਤਾਂ ਜੇ ਪੰਜਾਬ ਨੂੰ ਫਾਇਦਾ ਹੁੰਦਾ ਉਹ 1% ਦਾ ਵੀ ਤਾਂ ਇਹਨਾਂ ਨੇ ਉਹ ਕੰਮ ਕਰਨਾ ਨਹੀਂ ਸੀਗਾ। ਇਸ ਕਰਕੇ ਉਹ ਕੰਮ ਕਰਤਾ ਇਹਨਾਂ ਨੇ ਹੁਣ, ਕਿਉਂਕਿ ਪੰਜਾਬੀ ਕੈਨੇਡਾ ਜਾਂਦੇ ਨਹੀਂ ਗੇ ਤੇ ਬਾਹਰ ਜਾਂਦੇ ਨਹੀਂ। ਹੁਣ ਕੋਈ ਹੋਰ ਹੋਊਗਾ ਕਾਰਨ, ਹੋ ਸਕਦਾ ਗੁਜਰਾਤੀ ਵੱਧ ਜਾਣ ਲੱਗ ਗਏ ਹੁਣ, ਜਾਂ ਕੋਈ ਨਾ ਕੋਈ ਹੋਰ ਕਾਰਨ ਹੋਊਗਾ ਵੀ ਇਹ ਕੰਮ ਕੀਤਾ ਇਹਨਾਂ ਨੇ, TCS 5% ਤੋਂ ਘਟਾ ਕੇ 2% ਕਰਤਾ, ਲਿਮਟ 10 ਲੱਖ। ਬਾਕੀ ਇਨਕਮ ਟੈਕਸ ਦੇ ਵਿੱਚ ਨਹੀਂ ਕੋਈ ਫੇਰ ਬਦਲ ਕੀਤਾ, ਉਹਦੇ 'ਚ ਇੰਨਾ ਕੁ ਫੇਰ ਬਦਲ ਕਰਤਾ ਵੀ ਜਿਹੜਾ ਓਲਡ ਟੈਕਸ ਰਜੀਮ ਸੀ, ਕਹਿੰਦੇ ਬਸ ਉਹ ਤਾਂ ਵਰਕਾ ਹੀ ਪਾੜ ਦੇਣਾ ਤੇ ਆਪਾਂ ਬਸ ਨਿਊ ਟੈਕਸ ਰਜੀਮ ਜਿਹੜੀ ਪਿਛਲੇ ਸਾਲ ਕੀਤੀ ਆ ਉਹਦੇ ਅਕੋਰਡਿੰਗ ਹੀ ਚੱਲਿਆ ਕਰਨਾ। ਹੁਣ ਉਹ ਐਕਟ ਨੂੰ ਭੰਗ ਕਰ ਦੇਣਗੇ। ਜੋ ਕੰਮ ਚੱਲ ਰਿਹਾ ਹੈਗਾ ਮੇਰੇ ਹਿਸਾਬ ਨਾਲ ਇਹ ਜੇ ਸਰਕਾਰ 10 ਕੁ ਸਾਲ ਹੋਰ ਆ ਗਈ ਤਾਂ ਡਾਕਟਰ BR Ambedkar ਸਾਹਿਬ ਦੇ ਦੁਆਰਾ ਇੰਨਾ ਇੰਨਾ ਮਤਲਬ ਦਿਮਾਗ ਲਾ ਕੇ ਸਰਚ ਕਰਕੇ ਬਣਾਏ ਗਏ ਕਨਸਟੀਟਿਊਸ਼ਨ ਨੂੰ ਵੀ ਭੰਗ ਕਰਕੇ ਨਵਾਂ ਕਨਸਟੀਟਿਊਸ਼ਨ ਬਣਾ ਦੇਣਗੇ, ਕਿਉਂਕਿ ਕਈ ਭਗਤ ਇਹ ਵੀ ਕਹਿੰਦੇ ਆ ਵੀ ਜੀ ਜਿਹੜਾ ਦੇਸ਼ ਆ ਉਹ ਤਾਂ ਆਜ਼ਾਦ ਹੀ 2014 ਚ ਹੋਇਆਗਾ। ਤੋ ਚਲੋ ਜਿੰਨੀ ਜਿੰਨੀ ਕੁ ਅਗਲੇ ਦੀ ਉਹ ਤਾਂ ਕਹਿਣਗੇ ਵੀ ਸੋਚ ਦਿਮਾਗ ਜਿੰਨਾ ਕੁ ਉਨੀ ਕੁ ਅਗਲੀ ਗੱਲ ਕਰ ਲੈਂਦਾ ਅਗਲਾ। ਤੇ ਬਸ ਇਸ ਕਰਕੇ ਗੱਲ ਇਹ ਹੈ ਵੀ ਉਹ ਮਤਲਬ ਉਹ ਪੜ੍ਹੇ ਲਿਖੇ ਐਡਾ ਸੁਲਝੇ ਹੋਏ ਬੰਦੇ ਨੂੰ ਅਨਪੜ੍ਹ ਬੰਦਾ ਜਿਵੇਂ ਕਹਿ ਰਿਹਾ ਵੀ ਉਹਨੇ ਗਲਤ ਕੰਮ ਕੀਤਾ ਸੀ। ਬਸ ਲੈ ਦੇ ਕੇ ਇਸ ਬਜਟ ਦੇ ਵਿੱਚੋਂ ਕੁਝ ਨਹੀਂ ਨਿਬੜਿਆ। ਇਸ ਬਜਟ ਦੇ ਵਿੱਚੋਂ ਇਹ ਨਿਬੜਿਆ ਵੀ ਜਿਹੜੇ ਕੋਈ ਲੋਕ ਰਿਟੇਲ ਇਨਵੈਸਟਰ ਸੀਗੇ, ਸਟਾਕ ਮਾਰਕੀਟ 'ਚ ਮਾੜਾ ਮੋਟਾ ਕੋਈ 2 ਰੁਪਏ ਲਾਉਂਦੇ ਸੀਗੇ, ਬਣਾਉਂਦੇ ਤਾਂ ਘੱਟ ਹੀ ਹੁੰਦੇ ਆ, ਲਾਉਂਦੇ ਹੀ ਹੁੰਦੇ ਆ, ਚਲੋ ਉਹਨਾਂ ਦਾ ਕਾਫੀ ਪੁਆਇੰਟ ਥੱਲੇ ਆ ਗਿਆ ਕਹਿੰਦੇ ਸੈਂਸੈਕਸ, ਤੇ ਬਾਕੀ ਸੋਨਾ ਗੋਲਡ ਵੀ ਥੱਲੇ ਡਿੱਗਿਆ ਹੈਗਾ। ਵੀ ਬਸ ਜਾਣੀ ਕਿ ਠੀਕ ਹੈ, ਦਬੜੂ ਘੁਸੜੂ ਵਾਲੀ ਗੱਲ ਹੀ ਹੈ ਵੀ ਕੋਈ ਫਾਇਦਾ, ਜਾਣੀ ਕਿ ਇਹੋ ਜਿਹਾ ਬਜਟ ਹੈ ਵੀ ਇਹ ਬਜਟ ਨੂੰ ਸੁਣਨ ਤੋਂ ਬਾਅਦ ਜਿਹੜੇ ਮਾਰਕੀਟ ਸੈਂਟੀਮੈਂਟਸ ਆ ਉਹ ਵੀ ਖੁਸ਼ ਨਹੀਂ ਹੋਏ। ਨਹੀਂ ਤਾਂ ਇਹ ਹੁੰਦਾ ਵੀ ਆਪਾਂ ਕਹਿ ਦਿੰਦੇ ਵੀ ਵਪਾਰੀ ਵਰਗ ਦੇ ਹਿਸਾਬ ਦੇ ਨਾਲ ਬਜਟ ਵਧੀਆ, ਆਪਾਂ ਇਹ ਕਹਿੰਦੇ ਤਾਂ ਵਪਾਰੀ ਵਰਗ ਖੁਸ਼ ਹੁੰਦਾ। ਯਾਨੀ ਕਿ ਜੇ ਸੈਂਸੈਕਸ ਡਿੱਗ ਗਿਆ ਤਾਂ ਵਪਾਰੀ ਵਰਗ ਖੁਸ਼ ਨਹੀਂ ਹੋਇਆ। ਬਜਟ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਸੀ ਵੀ ਉਹ ਖੁਸ਼ ਹੋਣ। ਉਹ ਤੁਹਾਡੀ ਇਹਦੇ ਬਾਰੇ ਬਜਟ ਬਾਰੇ ਕੀ ਸਲਾਹ? ਵੈਸੇ ਤਾਂ ਦੇਖੋ ਆਪਣੀ ਜੇ ਕੋਈ ਸਲਾਹ ਹੈਗੀ ਵੀ ਆ ਤਾਂ ਆਪਾਂ ਇੱਕ ਦੂਜੇ ਨਾਲ ਕਰ ਸਕਦੇ ਹਾਂ, ਇੱਕ ਦੂਜੇ ਨੂੰ ਦੇ ਸਕਦੇ ਹਾਂ। ਜਿਵੇਂ ਸੱਥਾਂ 'ਚ ਬੈਠੇ ਬਾਬੇ ਇਹ ਸਲਾਹ ਕਰਦੇ ਹੁੰਦੇ ਵੀ ਟਰੰਪ ਨੂੰ ਐਂ ਨਹੀਂ ਚੱਕਣਾ ਚਾਹੀਦਾ ਸੀਗਾ, ਕਿਸੇ ਦੀ ਧੀ ਭੈਣ ਵੀ ਚੱਕ ਲਿਆ ਨਾਲ, ਕਿਸੇ ਦਾ ਬੰਦਾ ਚੱਕ ਲਿਆ ਨਾਲ ਉਹ। ਤੇ ਉਹ ਗੱਲ ਆ ਵੀ ਆਪਾਂ ਆਪਸ 'ਚ ਸਲਾਹ ਕਰ ਲੈਂਦੇ ਆ ਵੀ ਠੀਕ ਹੈ। ਕਮੈਂਟ 'ਤੇ ਦੱਸਿਓ ਤੁਸੀਂ ਵੀ ਬਜਟ 'ਚ ਕੀ ਹੋਣਾ ਚਾਹੀਦਾ। ਹੁਣ ਤਾਂ ਉਹ ਸਿਰਖੰਡੀ ਜੀ ਜਿਹੜੀ ਆਪਣੀ ਸਤਿਕਾਰਯੋਗ ਫਾਈਨਾਂਸ ਮਿਨਿਸਟਰ ਸਾਹਿਬ ਸਾਹਿਬਾ ਜੀ ਨੇ, ਉਹਨਾਂ ਦਾ ਦਿਮਾਗ ਆਪਣੇ ਤੋਂ ਬਹੁਤ ਗਾਂਹ ਨਹੀਂ ਆਪਾਂ ਦੱਸਦੇ, ਤੁਸੀਂ ਆਪੇ ਦੱਸ ਦਿਓ ਕਮੈਂਟ 'ਚ ਵੀ ਕਿੱਧਰ ਨੂੰ ਹੈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਇੰਸਟਾਗ੍ਰਾਮ ਤੇ ਸਾਨੂੰ ਫੋਲੋ ਕਰ ਲਿਓ ਤੇ ਫੇਸਬੁੱਕ ਤੇ ਵੀ ਫੋਲੋ ਕਰ ਲਿਓ ਤੇ ਇੱਥੇ ਵੀ YouTube ਤੇ ਵੀ ਸਬਸਕ੍ਰਾਈਬ ਕਰ ਲਿਓ।